ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰ ਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ ਵਾਹਿਗੁਰੂ ਦੇ ਚਰਨਾਂ ਦੇ ਆਸਰੇ ਨੂੰ ਤੱਕਦੇ ਹੋਏ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਪਹੁੰਚੇ ਹੋ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਹਿ ਹਮਾਰੀ। ਗੁਰੂ ਦੀ ਸ਼ਰਨ ਦੇ ਵਿੱਚ ਆਣ ਕਰਕੇ ਮਿਲੈ ਸੂਖ, ਸੁੱਖ ਮਿਲਦਾ ਹੈ, ਨਾਮਦਾਨ ਦੀਆਂ ਦਾਤਾਂ ਮਿਲਦੀਆਂ, ਸੋਭਾ ਵਡਿਆਈ ਮਿਲਦੀ ਹੈ। ਚਿੰਤਾ ਲਹਿ ਹਮਾਰੀ, ਸਾਰੇ ਤਰ੍ਹਾਂ ਦੀਆਂ ਚਿੰਤਾਵਾਂ ਮੇਰੇ ਸਤਿਗੁਰੂ ਜੀ ਖਤਮ ਕਰ ਦਿੰਦੇ ਹੈ।
ਤੇ ਗੁਰਸਿੱਖੀ ਜੀਵਨ ਦੀ ਦਾਤ, ਨਾਮਦਾਨ ਦੀ ਦਾਤ ਬਖਸ਼ਿਸ਼ ਕਰਕੇ, ਅਸੀਸਾਂ ਬਖਸ਼ਿਸ਼ ਕਰਕੇ ਮੇਰੇ ਸਤਿਗੁਰੂ ਜੀ ਸਾਡਾ ਪਾਰ ਉਤਾਰਾ ਕਰਦੇ ਹੈ। ਆਓ ਰਹੋ ਵਿਚਾਰ, ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਲੜੀਵਾਰ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਧੰਨ ਧੰਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ। ਸਤਿਗੁਰੂ ਗੁਰੂ ਗਰੀਬ ਨਵਾਜ ਜੋਧਾਂ ਮਨਸੂਰਾਂ ਤੋਂ ਸੰਗਤਾਂ ਨੂੰ ਤਾਰਦੇ ਹੋਏ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਪਿੰਡ ਮੋਹੀ ਵਿਖੇ ਪਹੁੰਚਦੇ। ਸਤਿਗੁਰੂ ਜੀ ਇੱਕ ਢਾਬ ਦੇ ਕਿਨਾਰੇ ਤੇ ਜਾ ਕੇ ਬੈਠਦੇ ਹੈ ਤੇ ਸਤਿਗੁਰਾਂ ਨੇ ਪਿੰਡ ਤੋਂ ਬਾਹਰ-ਬਾਹਰ ਡੇਰਾ ਲਾਇਆ ਗਾ ਤੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਭਾਈ ਦਇਆ ਸਿੰਘ ਜੀ ਵਰਗਿਆਂ ਨੂੰ ਕਹਿੰਦੇ, ਭਾਈ ਬੜਾ ਵਧੀਆ ਸੋਹਣਾ ਸੁਹਾਵਣਾ ਮੌਸਮ ਹੈ, ਇੱਥੇ ਆਪਾਂ ਢਾਬ ਦੇ ਉੱਪਰ ਬੈਠ ਕੇ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰੀਏ। ਤਾਂ ਹੁਣ ਗੁਰੂ ਪਿਆਰਿਓ, ਸਿੱਖ ਸੰਗਤਾਂ ਨੂੰ ਵੀ ਪਤਾ ਲੱਗਿਆ ਵੀ ਸਤਿਗੁਰੂ ਜੀ ਪਹੁੰਚੇ ਹੋਏ ਹੈ ਤੇ ਗੁਰੂ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਵੀ ਉੱਥੇ ਪਹੁੰਚੀਆਂ ਗਈਆਂ। ਤਾਂ ਹੁਣ ਸਤਿਗੁਰਾਂ ਦੀ ਉਂਗਲ ਦੇ ਵਿੱਚ ਇੱਕ ਛੱਲਾ ਪਾਇਆ ਹੋਇਆ ਹੈ। ਅੱਜ ਉਹ ਗੁਰਦੁਆਰਾ ਸਾਹਿਬ ਵੀ ਉੱਥੇ ਬੜਾ ਸੋਹਣਾ ਬਣਿਆ ਹੋਇਆ, ਉਹਦਾ ਨਾਮ ਹੈਗਾ ਗੁਰਦੁਆਰਾ ਛੱਲਾ ਸਾਹਿਬ। ਤਾਂ ਹੁਣ ਜਿਹੜਾ ਸਤਿਗੁਰਾਂ ਦੇ ਉਂਗਲ ਦੇ ਵਿੱਚ ਛੱਲਾ ਪਾਇਆ ਵਾ, ਜਿਹਨੂੰ ਗੁਲਸਤਰਾਨ ਵੀ ਕਿਹਾ ਜਾਂਦਾ ਹੈ, ਉਹ ਛੱਲਾ ਸਤਿਗੁਰਾਂ ਦੇ ਉਦੋਂ ਕੰਮ ਆਉਂਦਾ ਸੀ ਜਦੋਂ ਕਮਾਨ ਦੇ ਵਿੱਚ ਉਹ ਤੀਰ ਚਲਾਉਂਦੇ ਹੁੰਦੇ ਸਨ। ਤਾਂ ਸਤਿਗੁਰਾਂ ਦੀ ਜਿਹੜੀ ਉਂਗਲ ਸੀਗੀ ਉਹ ਸੁੱਜ ਗਈ ਤੇ ਉਹ ਛੱਲਾ ਸੀ ਜਿਹੜਾ ਵਿੱਚ ਖੁੱਭ ਗਿਆ। ਤਾਂ ਸਤਿਗੁਰਾਂ ਨੇ ਕਿਹਾ ਵੀ ਭਾਈ ਆਹ ਜਿਹੜਾ ਛੱਲਾ ਸਾਡੀ ਉਂਗਲ ਦੇ ਵਿੱਚ ਖੁੱਭਿਆ ਹੋਇਆ ਹੈ, ਇਸ ਛੱਲੇ ਨੂੰ ਆਪਾਂ ਉਂਗਲ ਦੇ ਵਿੱਚੋਂ ਲਾਹੁਣਾ ਗਾ। ਕੋਈ ਹੈ ਕੋਈ ਰੱਬ ਦਾ ਪਿਆਰਾ? ਤਾਂ ਫਿਰ ਗੁਰੂ ਪਿਆਰੋ ਮਿਸਤਰੀ ਸਿੰਘਾਂ ਦੇ ਪਰਿਵਾਰ ਦੇ ਵਿੱਚੋਂ ਉੱਥੋਂ ਫਿਰ ਗੁਰੂ ਪਿਆਰੋ ਭਾਈ ਜਵਾਲਾ ਸਿੰਘ ਮਿਸਤਰੀ ਉਹਨੂੰ ਸੱਦਿਆ। ਉਸ ਟਾਈਮ ਤੇ ਲੁਹਾਰ ਵੀ ਕਹਿ ਦਿੰਦੇ ਸੀ। ਤਾਂ ਉਹਨੇ ਫਿਰ ਗੁਰੂ ਪਿਆਰੋ ਬੜਾ ਯਤਨ ਕੀਤਾ। ਭਾਈ ਜਵਾਲਾ ਸਿੰਘ ਜੀ ਇੱਥੇ ਆਏ, ਸਤਿਗੁਰਾਂ ਦੀ ਇਹ ਵੀ ਸੋਚਿਆ ਵੀ ਉਂਗਲ ਹੈ ਜਿਹੜੀ ਉਹ ਸੁੱਜੀ ਹੋਈ ਉਂਗਲ ਹੈ, ਤਕਲੀਫ ਵੀ ਨਾ ਆਵੇ। ਤਾਂ ਬੜੀ ਮਿਹਨਤ ਦੇ ਨਾਲ ਉਹਨੇ ਉਸ ਛੱਲੇ ਨੂੰ ਕੱਟਿਆ। ਛੱਲਾ ਲੱਥਿਆ ਨਹੀਂ ਹੈ, ਉਹ ਛੱਲੇ ਨੂੰ ਫਿਰ ਕੱਟਣਾ ਕੀਤਾ, ਵੱਢਣਾ ਕੀਤਾ ਬਲੇਡ ਦੇ ਨਾਲ। ਤਾਂ ਹੁਣ ਉਹਨੂੰ ਵੱਢ ਕੇ ਤੇ ਸਤਿਗੁਰਾਂ ਦੀ ਉਂਗਲ ਦੇ ਵਿੱਚੋਂ ਲਾਹ ਦਿੱਤਾ। ਤੇ ਸਤਿਗੁਰੂ ਜੀ ਭਾਈ ਜਵਾਲਾ ਸਿੰਘ ਮਿਸਤਰੀ ਨੂੰ ਬੜੀਆਂ ਹੀ ਅਸੀਸਾਂ ਦਿੰਦੇ ਆ, ਭਾਈ ਜਵਾਲਾ ਸਿੰਘ ਪ੍ਰਮਾਤਮਾ ਕਿਰਪਾ ਕਰੇ, ਤੇਰੀਆਂ ਸਭ ਭਾਵਨਾਵਾਂ ਪੂਰੀਆਂ ਕਰਨ, ਤੈਨੂੰ ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਜੀਵਨ ਦੀ ਦਾਤ। ਸਤਿਗੁਰਾਂ ਨੇ ਬੜੀਆਂ ਅਸੀਸਾਂ ਦਿੱਤੀਆਂ। ਤੇ ਨਾਲ ਹੀ ਗੁਰੂ ਪਿਆਰਿਓ ਸਤਿਗੁਰਾਂ ਨੇ ਜਿਹੜਾ ਛੱਲਾ ਉਂਗਲ ਦੇ ਵਿੱਚੋਂ ਲਾਹਿਆ ਸੀ, ਉਹ ਛੱਲਾ ਭਾਈ ਜਵਾਲਾ ਸਿੰਘ ਜੀ ਨੂੰ ਬਖਸ਼ਿਸ਼ ਕਰ ਦਿੱਤਾ। ਸਤਿਗੁਰੂ ਜੀ ਕਹਿੰਦੇ, ਆ ਲੈ ਭਾਈ ਤੈਨੂੰ ਬਖਸ਼ਿਸ਼ ਦਿੰਨੇ ਆਂਗੇ, ਇਹ ਛੱਲੇ ਨੂੰ ਤੂੰ ਸਾਂਭ ਕੇ ਰੱਖਣਾ ਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਵੇਗੀ। ਤੇ ਫਿਰ ਉਸ ਪਰਿਵਾਰ ਨੇ ਗੁਰੂ ਪਿਆਰਿਓ ਸਤਿਗੁਰਾਂ ਦਾ ਜਿਹੜਾ ਛੱਲਾ ਸੀ ਉਹਨੂੰ ਨਤਮਸਤਕ ਦੇ ਨਾਲ ਲਾਇਆ ਤੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਤੇ ਜਿਹੜਾ ਰਾਏਕੋਟ ਸਤਿਗੁਰਾਂ ਨੇ ਰਾਏ ਕੱਲੇ ਦੇ ਪਰਿਵਾਰ ਨੂੰ, ਰਾਏ ਕੱਲੇ ਨੂੰ ਗੰਗਾ ਸਾਗਰ ਬਖਸ਼ਿਸ਼ ਕੀਤਾ ਸੀ, ਜਿਹਦੇ ਵਿੱਚ ਇੱਕ ਸੌ ਪਚਾਸੀ ਮੋਰੀਆਂ ਗਈਆਂ। ਦੇਖੋ ਗੰਗਾ ਸਾਗਰ ਹੈ ਜਿਹੜਾ, ਇੱਕ ਸੌ ਪਚਾਸੀ ਉਹਦੇ ਵਿੱਚ ਮੋਰੀਆਂ ਗਈਆਂ, ਉਹਦੇ ਵਿੱਚ ਪਾਣੀ ਪਾ ਦਈਏ ਤੇ ਪਾਣੀ ਨਿਕਲ ਜਾਂਦਾ ਹੈ, ਰੇਤਾ ਪਾ ਦਈਏ ਰੇਤਾ ਨਿਕਲ ਜਾਂਦਾ ਹੈ।
ਪਰ ਜੇ ਉਹਦੇ ਵਿੱਚ ਦੁੱਧ ਪਾ ਦਈਏ ਤਾਂ ਦੁੱਧ ਨਹੀਂ ਨਿਕਲਦਾ। ਐਸੀ ਸਤਿਗੁਰਾਂ ਦੀ ਕਿਰਪਾ ਹੈਗੀ। ਦੁੱਧ ਇੱਕ ਤੁਪਕਾ ਵੀ ਬਾਹਰ ਨਹੀਂ ਨਿਕਲਦਾ, ਬਲਕਿ ਨਾਲੇ ਉਹਦੇ ਵਿੱਚ ਇੱਕ ਸੌ ਪਚਾਸੀ ਮੋਰੀਆਂ ਗਈਆਂ। ਤੇ ਉਹ ਜਿਹੜਾ ਗੰਗਾ ਸਾਗਰ, ਇਹ ਭਾਈ ਜਵਾਲਾ ਸਿੰਘ ਮਿਸਤਰੀ ਆ, ਇਸੇ ਨੇ ਬਣਾਇਆ ਸੀਗਾ। ਉਹ ਮੋਹੀ ਪਿੰਡ ਦੇ ਰਹਿਣ ਵਾਲਾ ਹੈ। ਤੇ ਸਤਿਗੁਰਾਂ ਨੂੰ ਉਹ ਗੰਗਾ ਸਾਗਰ ਭੇਟ ਕੀਤਾ ਸੀ ਸਮੁੱਚੇ ਪਰਿਵਾਰ ਨੇ, ਤੇ ਸਤਿਗੁਰਾਂ ਨੇ ਉਹਨਾਂ ਨੂੰ ਛੱਲਾ ਭੇਟਾ ਕੀਤਾ। ਤਾਂ ਹੁਣ ਗੁਰੂ ਪਿਆਰਿਓ, ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕੁਝ ਸਮਾਂ ਰਹੇ, ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਸਤਿਗੁਰੂ ਜੀ ਕੁਝ ਸਮੇਂ ਬਾਅਦ ਚਾਲਾ ਪਾਉਂਦੇ ਐ। ਭਾਈ ਜਵਾਲਾ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ ਤੇ ਸਿੱਖ ਸੰਗਤਾਂ ਨੂੰ ਤਾਰਦੇ ਹੋਏ ਸਤਿਗੁਰੂ ਜੀ, ਕਿਉਂਕਿ ਬਾਰ-ਬਾਰ ਡੇਰੇ ਲਾਏ ਹੋਏ ਆ, ਤਾਂ ਹੁਣ ਸਤਿਗੁਰਾਂ ਨੂੰ ਬਾਰ-ਬਾਰ ਫਿਰਨੀ ਉੱਤੋਂ ਦੀ ਲਿਜਾਈ ਜਾਂਦੇ ਆ, ਬਾਰ-ਬਾਰ ਛੱਡਣ ਦੇ ਵਾਸਤੇ ਜਾ ਰਹੇ ਆ। ਤੇ ਭਾਈ ਜਵਾਲਾ ਸਿੰਘ ਜੀ ਨੇ ਬੇਨਤੀ ਕੀਤੀ, ਮਹਾਰਾਜ ਸਾਡੇ ਪਿੰਡ ਨੂੰ ਰੰਗ ਭਾਗ ਲਾਓ, ਕਿਰਪਾ ਦਾ ਹੱਥ ਰੱਖੋ ਵੀ ਸਾਡੇ ਪਿੰਡ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਨਗਰ ਨੂੰ ਦੁੱਖ ਤਕਲੀਫ ਨਾ ਆਵੇ, ਕਿਸੇ ਵੀ ਤਰ੍ਹਾਂ ਦਾ ਕੋਈ ਘਾਟਾ ਨਾ ਝੱਲਣਾ ਪਵੇ। ਪਾਤਸ਼ਾਹ ਜੀ ਕਹਿੰਦੇ, ਭਾਈ ਜੇ ਸਾਨੂੰ ਤੁਸੀਂ ਨਗਰ ਦੇ ਵਿੱਚ ਦੀ ਲੈ ਕੇ ਜਾਂਦੇ ਤਾਂ ਫਿਰ ਤੁਹਾਡੇ ਨਗਰ ਦੇ ਚੌਹੀਂ ਪਾਸੇ ਲੋਹੇ ਦੀ ਬਾੜ ਹੋ ਜਾਣੀ ਸੀ, ਪਰ ਤੁਸੀਂ ਤਾਂ ਬਾਹਰ-ਬਾਹਰ ਦੀ ਲਿਜਾਈ ਜਾਂਦੇ ਹੋ, ਪਿੰਡ ਦੇ ਵਿੱਚ ਤਾਂ ਸਾਨੂੰ ਬਾੜੇ ਕੋਈ ਨਹੀਂ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਚਲੋ ਕੋਈ ਗੱਲ ਨਹੀਂ, ਜੇ ਕੋਈ ਦੁਸ਼ਮਣ ਤੁਹਾਡੇ ਪਿੰਡ ਤੇ ਚੜ੍ਹ ਕੇ ਆਵੇਗਾ ਸਫਲ ਨਹੀਂ ਹੋਵੇਗਾ। ਕਦੇ ਵੀ ਕੋਈ ਤੁਹਾਡੇ ਪਿੰਡ ਦੇ ਉੱਪਰ ਕੋਈ ਚੜ੍ਹ ਕੇ ਆਉਂਦਾ ਗਾ ਤਾਂ ਉਹ ਹਾਰ ਹੀ ਮੰਨ ਕੇ ਜਾਊਗਾ, ਜਿੱਤ ਕੇ ਨਹੀਂ ਜਾਂਦਾ। ਤਾਂ ਪਰ ਉੱਥੇ ਗੁਰੂ ਪਿਆਰਿਓ ਅੱਜ ਵੀ ਉੱਥੇ ਲਿਖਿਆ ਹੋਇਆ ਹੈ, ਉੱਨੀ ਸੌ ਪੈਂਹਠ ਦੀ ਜਿਹੜੀ ਲੜਾਈ ਹੋਈ ਸੀਗੀ ਭਾਰਤ ਦੀ ਤੇ ਪਾਕਿਸਤਾਨ ਦੀ, ਉਦੋਂ ਗੁਰੂ ਪਿਆਰਿਓ ਤਿੰਨ ਬੰਬ ਆਸੇ-ਪਾਸੇ ਡਿੱਗੇ ਸੀਗੇ ਬਹੁਤ ਵੱਡੇ, ਤੇ ਮੋਹੀ ਪਿੰਡ ਦੇ ਆਸੇ-ਪਾਸੇ ਪਿੰਡਾਂ ਦਾ ਬਹੁਤ ਉਦੋਂ ਨੁਕਸਾਨ ਹੋਇਆ।
ਤਾਂ ਗੁਰੂ ਪਿਆਰਿਓ, ਉਦੋਂ ਮੋਹੀ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ। ਅਠਾਰਾਂ ਸੌ ਪੰਤਾਲੀ ਈਸਵੀ ਦੇ ਵਿੱਚ ਅੰਗਰੇਜ਼ਾਂ ਦੀ ਤੇ ਸਿੱਖਾਂ ਦੀ ਬੱਦੋਵਾਲ ਦੀ ਜਿਹੜੀ ਲੜਾਈ ਹੋਈ ਸੀਗੀ, ਉਹਦੇ ਵਿੱਚ ਵੀ ਆਸੇ-ਪਾਸੇ ਬੜਾ ਨੁਕਸਾਨ ਹੋਇਆ, ਪਰ ਗੁਰੂ ਪਿਆਰਿਓ ਮੋਹੀ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹ ਫਿਰ ਉਹ ਇਸ ਗੱਲ ਨੂੰ ਸਮਝਦੇ ਆ ਵੀ ਸਤਿਗੁਰਾਂ ਦੇ ਬਚਨ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕਰੇ ਸੀ ਵੀ ਤੁਹਾਡੇ ਪਿੰਡ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ, ਦੁੱਖ ਤਕਲੀਫ ਨਹੀਂ ਆਉਂਦੀ। ਜੇ ਕੋਈ ਚੜ੍ਹ ਕੇ ਵੀ ਆਵੇਗਾ ਤਾਂ ਉਹ ਹਾਰ ਕੇ ਜਾਵੇਗਾ, ਸਫਲ ਨਹੀਂ ਹੁੰਦਾ। ਆਸੇ-ਪਾਸੇ ਪਿੰਡਾਂ ਦਾ ਨੁਕਸਾਨ ਬੜਾ ਹੋਇਆ, ਪਰ ਪਿੰਡ ਮੋਹੀ ਦਾ ਕੋਈ ਨੁਕਸਾਨ ਨਹੀਂ ਹੋਇਆ। ਹੁਣ ਜਿਹੜਾ ਸਤਿਗੁਰਾਂ ਨੇ ਛੱਲਾ ਬਖਸ਼ਿਸ਼ ਕੀਤਾ ਸੀਗਾ ਭਾਈ ਜਵਾਲਾ ਸਿੰਘ ਜੀ ਨੂੰ, ਹੁਣ ਅੱਜ ਉਹਨਾਂ ਜਿੰਨਾ ਵੀ ਪਰਿਵਾਰ ਹੈ ਉਹ ਪਿੰਡ ਮੋਹੀ ਨਹੀਂ ਰਹਿ ਰਹੇ ਆ, ਮੋਹੀ ਦੇ ਨਾਲ ਹੀ ਪਿੰਡ ਵਸਦਾ ਹੈ। ਉਹ ਆਪਣੇ ਮੋਹੀ ਪਿੰਡ ਨੂੰ ਛੱਡ ਕੇ ਉਸ ਨਗਰ ਦੇ ਵਿੱਚ ਜਾ ਕੇ ਵਸ ਗਏ। ਤਾਂ ਹੁਣ ਗੁਰੂ ਪਿਆਰਿਓ, ਅੱਜ ਵੀ ਜਿਹੜਾ ਛੱਲਾ ਦਸਵੀਂ ਪੀੜ੍ਹੀ ਚੱਲਦੀ ਹੈ ਉਹਨਾਂ ਦੀ, ਤੇ ਉਹ ਛੱਲਾ ਨਾਲ ਹੀ ਲੈ ਗਏ ਤੇ ਉਹ ਛੱਲਾ ਗੁਰੂ ਪਿਆਰਿਓ ਉਹਨਾਂ ਦੇ ਕੋਲ ਹੈ। ਅੱਜ ਵੀ ਗੁਰੂ ਪਿਆਰਿਓ ਜੇ ਆਪਾਂ ਦਰਸ਼ਨ ਕਰਨਾ ਚਾਹੀਏ ਤਾਂ ਉਹਨਾਂ ਦੇ ਪਰਿਵਾਰ ਦੇ ਕੋਲੋਂ ਉਸ ਛੱਲੇ ਦੇ ਦਰਸ਼ਨ ਆਪਾਂ ਕਰ ਸਕਦੇ ਹਾਂ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਪਿੰਡ ਮੋਹੀ ਤੋਂ ਚਾਲਾ ਪਾਉਂਦੇ ਹੈਗੇ, ਪਿੰਡ ਹੇਰਾਂ ਪਹੁੰਚਦੇ ਹੈ। ਹੁਣ ਹੇਰਾਂ ਨਗਰ ਦੇ ਵਿੱਚ ਜਾ ਕੇ ਮਹੰਤ ਕਿਰਪਾਲ ਦਾਸ ਜੀ ਜਿਹੜੇ ਉੱਥੇ ਰਹਿ ਰਹੇ ਆ। ਮਹੰਤ ਕਿਰਪਾਲ ਦਾਸ ਜੀ ਇੱਥੋਂ ਦੇ ਰਹਿਣ ਵਾਲੇ ਸੀ ਹੇਰਾਂ ਦੇ, ਜਿਨ੍ਹਾਂ ਨੇ ਭੰਗਾਣੀ ਦੀ ਜੰਗ ਦੇ ਵਿੱਚ ਜਦੋਂ ਸਤਿਗੁਰਾਂ ਨੇ ਕਿਹਾ ਸੀ ਭਾਈ ਉਦਾਸੀ ਜਿਹੜੇ ਮਹੰਤ ਆਗੇ, ਇਹਨਾਂ ਦੇ ਨਾਲ ਪੰਜ ਸੌ ਸੇਵਕ ਹੋਰ ਸੀ, ਚਾਰ ਸੌ ਨੜਿਨਵੇਂ ਜਿਹੜੇ ਨਾਲ ਇਹਨਾਂ ਦੇ ਹੋਰ ਸੀਗੇ ਸਾਧੂ, ਤੇ ਇਹਨਾਂ ਦੇ ਸਣੇ ਪੰਜ ਸੌ ਜਣਾ ਬਣਦਾ ਸੀ। ਇਹਨਾਂ ਨੇ ਇੱਕ ਜੱਥਾ ਬਣਾਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਜਦੋਂ ਪਿੰਡ ਹੇਰਾਂ ਵਿਖੇ ਆਏ ਸੀਗੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੇਂ ਪਾਤਸ਼ਾਹ ਵੀ ਇੱਥੇ ਪਹੁੰਚੇ ਹੋਏ ਹੈ। ਤਾਂ ਉਦੋਂ ਇੱਥੋਂ ਦਾ ਇੱਕ ਰਹਿਣ ਵਾਲਾ ਭਾਈ ਹਮੀਰਾ, ਤੇ ਭਾਈ ਹਮੀਰਾ ਇੱਥੇ ਰਹਿੰਦਾ ਸੀ ਤੇ ਸਤਿਗੁਰਾਂ ਦੀ ਸੇਵਾ ਵੀ ਕੀਤੀ ਤੇ ਸਤਿਗੁਰਾਂ ਦਾ ਜੀ ਆਇਆਂ ਆਖਿਆ ਤੇ ਬੜਾ ਆਦਰ ਮਾਣ ਸਤਿਕਾਰ ਕੀਤਾ। ਤਾਂ ਸਤਿਗੁਰਾਂ ਨੂੰ ਆਖਦਾ, ਕਹਿੰਦਾ ਮਹਾਰਾਜ ਮੇਰੇ ਘਰ ਪੁੱਤਰ ਨਹੀਂ ਹੈ, ਕੋਈ ਔਲਾਦ ਨਹੀਂ ਹੈ ਤੇ ਕਿਰਪਾ ਕਰੋ। ਤਾਂ ਸਤਿਗੁਰਾਂ ਨੇ ਭਾਈ ਹਮੀਰੇ ਨੂੰ ਇਹ ਬਾਤ ਆਖੀ, ਕਹਿੰਦੇ ਭਾਈ ਹਮੀਰਾ ਤੇਰੇ ਘਰ ਕੋਈ ਔਲਾਦ ਨਹੀਂ ਹੋਣੀ, ਉਮਰ ਵੀ ਲੰਬੀ ਹੈ ਤੇਰੀ, ਪਰ ਔਲਾਦ ਕੋਈ ਨਹੀਂ ਤੇਰੇ ਘਰ ਹੋਣੀ। ਔਲਾਦ ਤੈਨੂੰ ਮਿਲ ਜ਼ਰੂਰ ਜਾਵੇਗੀ, ਉੱਦਾਂ ਤੈਨੂੰ ਮਿਲ ਜਾਵੇਗੀ, ਤੇਰਾ ਵਾਰਸ ਤੈਨੂੰ ਮਿਲ ਜਾਵੇਗਾ, ਪਰ ਤੇਰੇ ਆਪਣੇ ਘਰ ਨਹੀਂ ਔਲਾਦ ਹੁੰਦੀ। ਤੇ ਫਿਰ ਗੁਰੂ ਪਿਆਰਿਓ ਭਾਈ ਹਮੀਰਾ ਨੂੰ ਇਹ ਮਹੰਤ ਕਿਰਪਾਲ ਦਾਸ ਜੀ ਛੋਟੇ ਜਿਹੇ ਹੁੰਦੇ ਇਹਨਾਂ ਨੂੰ ਮਿਲੇ ਸੀਗੇ। ਮਹੰਤ ਕਿਰਪਾਲ ਦਾਸ ਜੀ ਦਾ ਮਾਂ ਬਾਪ ਕੋਈ ਹੋਰ ਹੈ, ਪਰ ਗੁਰੂ ਪਿਆਰਿਓ ਮਹੰਤ ਕਿਰਪਾਲ ਦਾਸ ਜੀ ਨੂੰ ਇਹ ਨਿੱਕੇ ਜਿਹੇ ਹੁੰਦੇ ਮਿਲੇ ਤੇ ਇਹਨਾਂ ਨੂੰ ਫਿਰ ਪਾਲਿਆ। ਭਾਈ ਹਮੀਰਾ ਜੀ ਨੇ ਪਾਲ ਕੇ ਵੱਡੇ ਕੀਤਾ ਤੇ ਫਿਰ ਮਹੰਤ ਕਿਰਪਾਲ ਦਾਸ ਜੀ ਜਿਹੜੇ ਇਹ ਫਿਰ ਉਦਾਸੀ ਪੁਣੇ ਦੇ ਵਿੱਚ ਆ ਗਏ ਤੇ ਸ੍ਰੀ ਚੰਦ ਜੀ ਨੂੰ ਮੰਨਦੇ ਸੀ। ਇਹਨਾਂ ਨੇ ਫਿਰ ਹੌਲੀ ਹੌਲੀ ਜੱਥਿਆਂ ਦੇ ਨਾਲ ਜਾਣਾ ਸ਼ੁਰੂ ਕਰ ਦਿੱਤਾ, ਉਦਾਸੀਆਂ ਦੇ ਨਾਲ ਦੂਰ ਦੂਰ ਤੱਕ ਲੰਘ ਜਾਂਦੇ। ਹੌਲੀ ਹੌਲੀ ਫਿਰ ਇਹਨਾਂ ਨੇ ਆਪਣਾ ਜੱਥਾ ਤਿਆਰ ਕਰ ਲਿਆ। ਇੱਦਾਂ ਤੁਰਦੇ ਫਿਰਦੇ ਗੁਰੂ ਪਿਆਰਿਓ ਮਹੰਤ ਕਿਰਪਾਲ ਦਾਸ ਜੀ ਜਦੋਂ ਭੰਗਾਣੀ ਦਾ ਜੰਗ ਹੋਇਆ, ਫਿਰ ਉੱਥੇ ਗੁਰੂ ਪਿਆਰਿਓ ਪਹੁੰਚੇ ਹੋਏ ਸੀ। ਭਜਨ ਬੰਦਗੀ ਕਰਦੇ ਆ ਪਾਉਂਟਾ ਸਾਹਿਬ। ਤਾਂ ਪਰ ਜਦੋਂ ਗੁਰੂ ਪਿਆਰਿਓ ਭੰਗਾਣੀ ਦਾ ਜੰਗ ਹੋਣਾ ਸੀ ਤੇ ਸਤਿਗੁਰਾਂ ਨੇ ਆਖਿਆ, ਕਹਿੰਦੇ ਭਾਈ ਉਦਾਸੀਆਂ ਨੂੰ ਇਹਨਾਂ ਨੂੰ ਵੀ ਪੁੱਛ ਲਵੋ ਮਹੰਤਾਂ ਨੂੰ ਕਿ ਭਾਈ ਹੁਣ ਜੰਗ ਲੜਨੀ ਆ ਤੇ ਹੁਣ ਆਪਣੇ ਕਮਰ ਕਸੇ ਕਰ ਲਓ। ਕਿਉਂ ਗੁਰੂ ਪਿਆਰਿਓ ਕੱਲੀ ਭਜਨ ਬੰਦਗੀ ਨਹੀਂ ਕਿ ਨਾਲ ਗੁਰੂ ਪਿਆਰਿਓ ਸ਼ਕਤੀ ਵੀ ਹੋਣੀ ਚਾਹੀਦੀ ਹੈ ਤੇ ਤਲਵਾਰ ਵੀ ਹੋਣੀ ਚਾਹੀਦੀ ਹੈ ਨਾਲ। ਕੱਲੀ ਮਾਲਾ ਨਹੀਂ, ਮਾਲਾ ਦੇ ਨਾਲ ਤਲਵਾਰ ਵੀ ਚਲਾਉਣੀ ਚਾਹੀਦੀ ਹੈ। ਤਾਂ ਫਿਰ ਗੁਰੂ ਪਿਆਰਿਓ ਜਦੋਂ ਸਤਿਗੁਰਾਂ ਦਾ ਸੁਨੇਹਾ ਮਿਲਿਆ ਤਾਂ ਇਹਨਾਂ ਦੇ ਨਾਲ ਦੇ ਜਿਹੜੇ ਚਾਰ ਸੌ ਨੜਿਨਵੇਂ ਸੀਗੇ ਉਹ ਤਾਂ ਭੱਜ ਗਏ, ਕਹਿੰਦੇ ਵੀ ਮਰ ਜਾਵਾਂਗੇ, ਆਪਾਂ ਨੂੰ ਤਾਂ ਲੜਨਾ ਕੋਈ ਨਹੀਂ ਆਉਂਦਾ।
ਫਿਰ ਇਕੱਲਾ ਮਹੰਤ ਕਿਰਪਾਲ ਦਾਸ ਸੀ ਜਿਹੜਾ ਇਹ ਰਹਿ ਗਿਆ ਸੀਗਾ ਉਸ ਟਾਈਮ ਤੇ। ਫਿਰ ਮਹੰਤ ਕਿਰਪਾਲ ਦਾਸ ਨੇ ਗੁਰੂ ਪਿਆਰਿਓ ਉਹਨਾਂ ਦਾ ਜਿਹੜਾ ਸੂਰਮਾ ਸੀਗਾ ਮੁਗਲ ਫੌਜਾਂ ਦਾ, ਹਯਾਤ ਖਾਨ, ਹਯਾਤ ਖਾਨ ਨੂੰ ਫਿਰ ਆਪਣੇ ਸੋਟੇ ਦੇ ਨਾਲ, ਭਾਵ ਕਿ ਉਹਨਾਂ ਦੇ ਕੋਲ ਸੋਟਾ ਘੋਟਿਆਂ ਘੋੜਾ ਸੀਗਾ, ਮਤਲਬ ਚਾਹੇ ਘੋਟਾ ਕਹਿ ਲਵੋ ਚਾਹੇ ਸੋਟਾ ਕਹਿ ਲਈਏ, ਤੇ ਫਿਰ ਮਹੰਤ ਕਿਰਪਾਲ ਦਾਸ ਜੀ ਦੇ ਕੋਲ ਸੀਗਾ। ਤੇ ਫਿਰ ਉਹ ਹਯਾਤ ਖਾਨ ਦੇ ਜਦੋਂ ਸਿਰ ਦੇ ਵਿੱਚ ਮਾਰਿਆ ਤੇ ਉਹਨਾਂ ਦਾ ਜਿਹੜਾ ਵੱਡਾ ਸੂਰਮਾ ਸੀਗਾ ਗੁਰੂ ਪਿਆਰਿਓ ਜਰਨੈਲ, ਤੇ ਉਹਨੂੰ ਮਾਰ ਦਿੱਤਾ ਮੁਗਲ ਫੌਜਾਂ ਦਾ। ਤਾਂ ਉਦੋਂ ਫਿਰ ਗੁਰੂ ਪਿਆਰਿਓ ਸਤਿਗੁਰਾਂ ਨੇ ਇਹਦੀ ਪ੍ਰਸ਼ੰਸਾ ਕੀਤੀ ਤੇ ਵਡਿਆਈ ਕੀਤੀ ਮਹੰਤ ਕਿਰਪਾਲ ਦਾਸ ਜੀ ਦੀ। ਦਸਮ ਗ੍ਰੰਥ ਦੇ ਵਿੱਚ ਇਹਦੀ ਵਡਿਆਈ ਹੈ। ਮਹੰਤ ਕਿਰਪਾਲ ਦਾਸ ਜੀ ਨੂੰ ਆਖਿਆ ਵੀ ਤੂੰ ਬੜਾ ਚੰਗਾ ਕੰਮ ਕੀਤਾ ਗਿਆ। ਜਿਵੇਂ ਕ੍ਰਿਸ਼ਨ ਜੀ ਮਟਕੀਆਂ ਭੰਨ ਦਿੰਦੇ ਸੀਗੇ, ਇਵੇਂ ਜਿਵੇਂ ਡੰਡਾ ਮਾਰ ਕੇ ਜਦੋਂ ਮਟਕੀਆਂ ਭੰਨਦੇ ਆ ਜਾਂ ਗਲੇਲਾ ਮਾਰ ਕੇ ਮਟਕੀਆਂ ਭੰਨਦੇ ਆ, ਇਵੇਂ ਜਿਵੇਂ ਤੂੰ ਆਪਣੇ ਦੁਸ਼ਮਣ ਦਾ ਸਿਰ ਭੰਨਿਆ ਗਾ ਮਾਰ ਕੇ ਘੋਟਾ। ਐਦਾਂ ਐਦਾਂ ਮਤਲਬ ਕਾਫੀ ਸਤਿਗੁਰਾਂ ਨੇ ਤਾਰੀਫ ਕੀਤੀ, ਉਹਦੀ ਪ੍ਰਸ਼ੰਸਾ ਕੀਤੀ, ਖੁਸ਼ ਹੋਏ। ਤਾਂ ਫਿਰ ਬਾਅਦ ਦੇ ਵਿੱਚ ਹੁਣ ਜਦੋਂ ਉੱਥੋਂ ਆ ਕੇ ਗੁਰੂ ਪਿਆਰਿਓ ਪਿੰਡ ਹੇਰਾ ਆ ਕੇ ਰਹਿਣ ਲੱਗ ਗਏ ਮਹੰਤ ਕਿਰਪਾਲ ਦਾਸ ਜੀ, ਤਾਂ ਮਹੰਤ ਕਿਰਪਾਲ ਦਾਸ ਜੀ ਨੂੰ ਜੋ ਸਤਿਗੁਰੂ ਜੀ ਇੱਥੇ ਹੇਰਾ ਪਿੰਡ ਵਿਖੇ ਪਹੁੰਚਦੇ ਐ, ਮਿਲਦੇ ਆ, ਤੇ ਮਹੰਤ ਕਿਰਪਾਲ ਦਾਸ ਬੜਾ ਖੁਸ਼ ਹੁੰਦਾ। ਪਹਿਲਾਂ ਤਾਂ ਸ਼ਾਮਾਂ ਪਈਆਂ ਹੋਈਆਂ, ਤਾਂ ਹੁਣ ਸਤਿਗੁਰੂ ਜੀ ਨੇ ਜਦੋਂ ਮਿਲਣਾ ਕੀਤਾ ਤੇ ਨਾਲ ਆਖਿਆ ਮਹੰਤ ਕਿਰਪਾਲ ਦਾਸ ਜੀ ਨੂੰ ਕਿ ਭਾਈ ਹੁਣ ਤੇਰੇ ਕੋਲ ਇੱਥੇ ਰਵਾਂਗੇ। ਤਾਂ ਮਨੋਂ ਮਨ ਹੀ ਡਰ ਗਿਆ। ਦੇਖੋ ਉਦੋਂ ਸੂਰਮਾ ਬਣ ਗਿਆ ਭੰਗਾਣੀ ਦੇ ਜੰਗ ਵੇਲੇ, ਚੰਗਾ ਕੰਮ ਕੀਤਾ ਸੀ ਉਦੋਂ ਸਤਿਗੁਰਾਂ ਨੇ ਤਾਰੀਫ ਕੀਤੀ, ਤੇ ਹੁਣ ਸਤਿਗੁਰਾਂ ਨੂੰ ਕੀ ਕਹਿੰਦਾ ਗਾ ਮਹੰਤ ਕਿਰਪਾਲ ਦਾਸ? ਕਹਿੰਦਾ ਮਹਾਰਾਜ ਆਸੇ ਪਾਸੇ ਮੁਸਲਮਾਨਾਂ ਦੇ ਪਿੰਡ ਹੈ ਤੇ ਮੈਨੂੰ ਮੁਸਲਮਾਨ ਲੋਕ ਮਾਰ ਦੇਣਗੇ ਤੇ ਤੁਸੀਂ ਮੁਗਲ ਸਰਕਾਰ ਦੇ ਬਾਗੀ ਹੋ ਤੇ ਤੁਸੀਂ ਬਾਗੀ ਹੋਏ ਵੇ ਆ ਤੇ ਤੁਹਾਡੇ ਮਗਰ ਮੁਗਲ ਫੌਜ ਲੱਗੀ ਹੋਈ ਹੈ ਤੇ ਮੈਨੂੰ ਇਹਨਾਂ ਨੇ ਮਾਰ ਦੇਣਾ ਗਾ ਤੇ ਤੁਸੀਂ ਇੱਥੋਂ ਚਲੇ ਜਾਓ, ਇਹ ਰਹਿਣ ਯੋਗ ਜਗ੍ਹਾ ਨਹੀਂ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਡਰਦਾ ਕਿਉਂ ਆਂਗਾ? ਕਹਿੰਦਾ ਨਹੀਂ ਮਹਾਰਾਜ ਮੈਨੂੰ ਮਾਰ ਦੇਣਗੇ। ਹੁਣ ਉਧਰੋਂ ਤਾਂ ਸ਼ਾਮਾਂ ਪਈਆਂ ਹੋਈਆਂ, ਹਨੇਰਾ ਹੋ ਰਿਹਾ, ਤੇ ਉਧਰੋਂ ਇਹ ਮਹੰਤ ਕਿਰਪਾਲ ਦਾਸ ਕਹਿੰਦਾ ਵੀ ਤੁਸੀਂ ਅੱਗੇ ਜਾ ਕੇ ਕੋਈ ਹੋਰ ਕਿਸੇ ਜਗ੍ਹਾ ਤੇ ਆਪਣਾ ਕੋਈ ਰਾਤ ਦਾ ਪ੍ਰਬੰਧ ਕਰ ਲਵੋ ਤੇ ਮੈਂ ਤੁਹਾਨੂੰ ਰੱਖ ਨਹੀਂ ਸਕਦਾ।
ਕਿਉਂਕਿ ਮੈਨੂੰ ਡਰ ਲੱਗਦਾ ਮੈਨੂੰ ਮੁਸਲਮਾਨ ਲੋਕ ਮਾਰ ਦੇਣਗੇ। ਤਾਂ ਜਦੋਂ ਇਹ ਗੱਲ ਆਖੀ ਨਾ, ਤਾਂ ਹੁਣ ਮਹੰਤ ਕਿਰਪਾਲ ਦਾਸ ਜੀ ਨੂੰ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਹ ਆਖਿਆ ਬਚਨ, ਕਹਿੰਦੇ ਮਹੰਤ ਜੀ ਤੁਹਾਨੂੰ ਮੁਸਲਮਾਨ ਹੀ ਤੁਹਾਨੂੰ ਮਾਰਨਗੇ ਤੇ ਹੁਣ ਥੋੜਾ ਸਮਾਂ ਪਵੇਗਾ। ਫਿਰ ਮਹੰਤ ਕਿਰਪਾਲ ਦਾਸ ਨੂੰ ਗੁਰੂ ਪਿਆਰਿਓ ਰਾਏਕੋਟ ਦੇ ਰਹਿਣ ਵਾਲੇ ਮੁਸਲਮਾਨਾਂ ਨੇ ਤੇ ਫਾਹਾ ਦੇ ਕੇ ਮਾਰ ਦਿੱਤਾ ਸੀਗਾ। ਚਾਹੇ ਤਾਂ ਸਮਝ ਲਓ ਵੀ ਸਤਿਗੁਰਾਂ ਦਾ ਬਚਨ ਸੀਗਾ, ਚਾਹੇ ਕੋਈ ਆਪਣੇ ਆਪ ਤੋਂ ਕੋਈ ਗਲਤੀ ਜਾਂ ਜਿਵੇਂ ਮਰਜ਼ੀ ਰੱਖ ਲਵੋ, ਤੇ ਮਹੰਤ ਕਿਰਪਾਲ ਦਾਸ ਜੀ ਨੂੰ ਫਿਰ ਰਾਏਕੋਟ ਦੇ ਰਹਿਣ ਵਾਲੇ ਮੁਸਲਮਾਨਾਂ ਨੇ ਉਹਨੂੰ ਖਤਮ ਕਰ ਦਿੱਤਾ। ਤੇ ਜੇ ਸ਼ਾਇਦ ਸਤਿਗੁਰਾਂ ਦੀ ਜਦੋਂ ਪਹਿਲਾਂ ਸੇਵਾ ਕੀਤੀ ਸਤਿਗੁਰਾਂ ਦੇ ਨਾਲ ਭੰਗਾਣੀ ਦੇ ਜੰਗ ਦੇ ਵਿੱਚ, ਹੁਣ ਵੀ ਸੇਵਾ ਕਰ ਲੈਂਦਾ ਤਾਂ ਸਤਿਗੁਰਾਂ ਦੀ ਕਿਰਪਾ ਵਰਤ ਜਾਂਦੀ। ਇਹ ਫਿਰ ਉਹ ਗੱਲ ਹੋ ਗਈ ਗੁਰੂ ਪਿਆਰੋ, ਇਹ ਸਰਾਫ ਨਹੀਂ ਹੈ। ਜਦੋਂ ਕਹਿੰਦੇ ਹੁੰਦੇ ਆ ਇੱਕ ਮਾਂ ਦਾ ਪੁੱਤ ਆ, ਉਹ ਚੰਗਾ ਕਰਮ ਕਰਦਾ ਹੈਗਾ ਤੇ ਮਾਂ ਉਹਨੂੰ ਅਸੀਸਾਂ ਦਿੰਦੀ ਹੈ, ਬਾਪੂ ਉਹਨੂੰ ਅਸੀਸਾਂ ਦਿੰਦਾ ਹੈਗਾ। ਪਰ ਜਦੋਂ ਗੁਰੂ ਪਿਆਰੋ ਉਹੀ ਪੁੱਤ ਹੁੰਦਾ ਜਦੋਂ ਮਾੜੇ ਕਰਮ ਕਰਦਾ ਹੈਗਾ, ਪਰ ਉਹੀ ਮਾਂ ਤੇ ਬਾਪ ਕਹਿੰਦੇ ਵੀ ਤੈਨੂੰ ਜੰਮਦੇ ਨੂੰ ਕਿਉਂ ਨਾ ਮਾਰ ਦਿੱਤਾ, ਤੇ ਉਦੋਂ ਹੀ ਖਤਮ ਕਰ ਦਿੰਦੇ ਤੈਨੂੰ। ਔਖੇ ਹੋਏ ਵੀ ਫਿਰ ਬੋਲਦੇ ਆ ਨਾ। ਐਵੇਂ ਜਿਵੇਂ ਗੁਰੂ ਪਿਆਰਿਓ ਜਦੋਂ ਚੰਗਾ ਕਰਮ ਕੀਤਾ ਸਤਿਗੁਰਾਂ ਨੇ ਤਾਰੀਫ ਕੀਤੀ, ਪਰ ਜਦੋਂ ਗੁਰੂ ਪਿਆਰਿਓ ਸਤਿਗੁਰਾਂ ਨੂੰ ਇੱਥੇ ਲੋੜ ਸੀਗੀ, ਸਤਿਗੁਰਾਂ ਨੇ ਕੋਈ ਉਹ ਤੋਂ ਜੰਗ ਨਹੀਂ ਸੀ ਕਰਾਉਣੀ, ਉੱਥੇ ਰਹਿਣਾ ਹੀ ਸੀਗਾ। ਇੱਕ ਰਾਤ ਰਹਿ ਕੇ ਸਤਿਗੁਰੂ ਜੀ ਚਲੇ ਜਾਂਦੇ। ਪਰ ਨਹੀਂ ਗੁਰੂ ਪਿਆਰਿਓ, ਜਦੋਂ ਇਹ ਬਚਨ ਆਖੇ ਵੀ ਤੁਸੀਂ ਕਿਤੇ ਹੋਰ ਜਾ ਕੇ ਪ੍ਰਬੰਧ ਕਰ ਲਵੋ, ਮੈਂ ਤੁਹਾਨੂੰ ਇੱਥੇ ਰੱਖ ਨਹੀਂ ਸਕਦਾ, ਪਰ ਸਤਿਗੁਰਾਂ ਨੇ ਸਹਿ ਸੁਭਾਅ ਕਹਿ ਦਿੱਤਾ, ਚੰਗਾ ਭਾਈ ਤੈਨੂੰ ਮੁਸਲਮਾਨਾਂ ਤੋਂ ਡਰ ਲੱਗਦਾ, ਤੈਨੂੰ ਮੁਸਲਮਾਨ ਹੀ ਤੈਨੂੰ ਮਾਰਨਗੇ। ਤਾਂ ਫਿਰ ਭਾਈ ਕਿਰਪਾ ਮਹੰਤ ਕਿਰਪਾਲ ਦਾਸ ਜੀ ਉੱਥੇ ਮਾਰਿਆ ਗਿਆ। ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਪਿੰਡ ਹੇਰਾਂ ਤੋਂ ਅਗਲੇ ਨਗਰ ਦੇ ਵਿੱਚ ਸਤਿਗੁਰੂ ਜੀ ਪਹੁੰਚਦੇ ਆ ਤੇ ਸਿੱਖ ਸੰਗਤਾਂ ਨੂੰ ਤਾਰਨਾ ਕਰਨਗੇ। ਸੋ ਆ ਪਾਵਨ ਇਤਿਹਾਸ ਜੋ ਕੱਲ੍ਹ ਨੂੰ ਸਰਵਣ ਕਰਾਂਗੇ ਅਗਲਾ ਜਿਹੜਾ, ਜਿਵੇਂ ਜਿਵੇਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਆ, ਉਵੇਂ ਜਿਵੇਂ ਪਾਵਨ ਇਤਿਹਾਸ ਨੂੰ ਆਪਾਂ ਸਰਵਣ ਕਰਦੇ ਜਾਵਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ।